ਅਸੀਂ ਪਹਿਲਾਂ ਮੰਨ ਲਓ ਬਹੁਤ ਵਾਰੀ ਮੰਗ ਪੱਤਰ ਪਹਿਲਾਂ ਵੀ ਦੇ ਚੁੱਕੇ ਹਾਂ ਹੁਣ ਅਸੀਂ 2-3 ਮਹੀਨੇ ਪਹਿਲਾਂ ਸਾਡੇ ਪਿੰਡ ਤੇ ਘਰ ਬਗਾਉ ਕਿਤੇ ਸੀ ਇਸ ਕੈਸੋਟਰੀ ਲੱਗਣ ਕਰਕੇ ਨਾ ਕੋਈ ਘਰ ਨਾ ਕੋਈ ਜ਼ਮੀਨ ਕੋਈ ਵੀ ਲੈਣ ਨੂੰ ਤਿਆਰ ਨਹੀਂ ਇਥੇ ਵੋਟਾਂ ਦਾ ਵੀ ਬਾਈਕਾਟ ਕੀਤਾ ਬੁੱਢਾ ਦਾ ਬਾਈਕਾਟ ਸੀ ਤਿੰਨ ਚਾਰ ਪਿੰਡਾਂ ਨੇ ਕਰਤਾ ਜੀ ਬਾਕੀ 10-12 ਪਿੰਡ ਹੋਰ ਕਰਨ ਨੂੰ ਤਿਆਰ ਨਹੀਂ ਅੱਜ ਕਿੰਨੇ ਕੁ ਜਿਹੜੇ ਸੀਗੇ ਲੋਕ ਆਏ ਸੀਗੇ ਤੁਹਾਡੇ ਨਾਲ ਕਿੰਨੇ ਕੁ ਜਥੇਬੰਦੀਆਂ ਸੀ ਜਿਹੜੀਆਂ ਐਸਡੀਐਮ ਸਮਰਾਲਾ ਦੇ ਮੰਗ ਪੱਤਰ ਦੇਣਾ ਹੈ ਲਗਭਗ 14-15 14-15 ਜਥੇਬੰਦੀਆਂ ਸੀ ਜੀ ਸਮਾਜ ਸੇਵਾ ਨੁਭਲਾਈ ਵਾਲੇ ਸੀ ਵਿੱਚ ਜੀ ਕਿੰਨੇ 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 ਕਿ ਕਿਉਂਕਿ ਉਤੋਂ ਹੀ ਜ਼ਿਆਦਾਤਰ ਪਤਾ ਲੱਗਿਆ ਵੀ ਇਹਦਾ ਬੰਨਣਾ ਨਹੀਂ ਆ ਵੀ ਇੰਨਾ ਇੰਨਾ ਮੁਸ਼ਕਲ ਨਾਲ ਗੰਦ ਆਉਣਾ ਇੱਥੇ ਕੋਈ ਅੰਤ ਨਹੀਂ ਪਾਣੀ ਸਾਡਾ ਜੀ ਪਾਣੀ ਖਰਾਬ ਹੋਣਾ ਪਾਣੀ ਉੱਥੇ ਪਾਉਂਦੇ ਫੜੇ ਨੇ ਗੰਗਰਾਲੀ ਅਸੀਂ ਵਿੱਚ ਹਵਾ ਸਾਡੀ ਖਰਾਬ ਹੋਣੀ ਹੈ 24 ਘੰਟੇ ਮੁਸ਼ਕਲ ਵਿੱਚ ਕੰਡ ਰਹੂਗਾ ਨੁਕਸਾਨ ਨੁਕਸਾਨ ਦਾ ਫਾਇਦਾ ਹੋ ਗਿਆ ਨਹੀਂ ਇਹਦੇ ਨਾਲ ਇਹਦੇ ਨਾਲ ਦੀਆਂ ਜੀ ਫੈਕਟਰੀਆਂ ਵਿੱਚ ਆਪਣੇ ਲੁਧਿਆਣਾ ਜ਼ਿਲ੍ਹੇ ਵਿੱਚ 5 ਜਗ੍ਹਾ ਤਰਨ ਲੱਗ ਚੁੱਕੇ ਨੇ ਪਹਿਲਾਂ ਤਾਂ ਐ ਸੀ ਵੀ ਚਲੋ ਮੁਸਕਾਬਾਦ ਵਾਲੇ ਜਾਂ ਖੀਨੀਆਂ ਵਾਲੇ ਇਕੱਲੇ ਰੌਲਾ ਪਾਉਂਦੇ ਨੇ ਟੱਪਰੀਆਂ ਵਾਲੇ ਹੁਣ ਤਾਂ ਜੀ 5 ਜਗ੍ਹਾ ਤਰਨ ਲੱਗ ਚੁੱਕੇ ਨੇ ਜਿੱਦੇ ਫੈਕਟਰੀਆਂ ਇੱਕ ਤਾਂ ਚੱਲਦੀਆਂ ਹਨ ਘਨਾਲੀ ਰਾਜਪੂਤਾਂ ਬਾਕੀ ਨਿਰਮਾਣ ਦੀ ਇੰਨੇ ਜੇ ਉੱਥੇ ਹੁਣ ਤੁਸੀਂ ਲੋਕਾਂ ਨੇ ਧਰਨੇ ਲਾ ਲੇ ਉਹਨੇ ਬੰਦ ਹੋਣਗੀਆਂ ਸਾਰੀਆਂ ਹੋਣਗੀਆਂ ਹੁਣ ਜਿਹੜਾ ਮੰਗ ਪੱਤਰ ਦਿੱਤਾ ਗਿਆ ਵਾ ਕੀ ਉਹਦੇ ਵਿੱਚ ਲਿਖ ਕੇ ਦਿੱਤਾ ਤੁਸੀਂ ਜੱਟੀ ਮੰਗਦਾ ਉਹਦੇ ਵਿੱਚ ਅਸੀਂ ਮਦਦ ਨੂੰ ਇਹੀ ਲਿਖ ਕੇ ਦਿੱਤਾ ਗਿਆ ਵੀ ਉਹਦਾ ਕੰਮ ਜਲਦੀ ਹੋਰ ਜਲਦੀ ਬੰਦ ਕਰਾਇਆ ਜਾਵੇ ਉੱਥੇ ਲੋਕਾਂ ਦਾ ਇਕੱਠ ਵੱਧ ਰਿਹਾ ਹੈ ਭਾਈ ਉੱਥੇ ਨਹੀਂ ਫਿਰ ਕੋਈ ਲੋਕ ਸਾਕਤ ਬਾਦ ਫੈਸਲਾ ਲੈਣ ਵਾਸਤੇ ਖੁਦ ਮਜਬੂਰ ਹੋ ਜਾਂਦੇ ਹਾਂ ਬੋਟਾ ਦਾ ਬਾਈਕਾਟ ਕੀਤਾ ਗਿਆ ਤੁਹਾਡੇ ਨਾਲ ਕਿਸੇ ਵੀ ਨਾਮ ਆ ਜੀ ਆਪਣਾ ਫਰਮੇਲ ਸਿੰਘ ਮੁਸ਼ਕਵਾਂ ਅੱਜ ਮੰਗ ਪੱਤਰ ਦੇਣ ਆਏ ਹਾਂ ਉਹ ਸਮਰਾਲੇ ਕੀ ਕਹਿਣਾ ਚਾਹੁੰਗੇ ਜੀ ਅਸਲੀਆ ਸਰ ਮੰਗ ਪੱਤਰ ਰਹਿ ਜੀ ਬਾਇਓ ਗੈਸ ਫੈਕਟਰੀ ਸਾਡੇ ਕੋਲ ਲੱਗ ਰਹੀ ਹੈ ਜੀ ਅਸੀਂ 1.5 ਸਾਲ ਤੋਂ ਸੰਘਰਸ਼ ਕਰ ਰਹੇ ਹਾਂ ਬਹੁਤ ਲੰਮਾ ਸਮੇਂ ਨਾਲ ਪ੍ਰਸ਼ਾਸਨ ਫਿਰਾਲ ਕਰਦਾ ਕੁਝ ਨਹੀਂ ਜਾਂ ਸਰਕਾਰ ਨੂੰ ਵੀ ਕਿਹਾ ਜੀ ਐਮਐਲਏ ਸਾਹਿਬ ਨੂੰ ਵੀ ਕਿਹਾ ਪਹਿਲਾਂ ਅਸੀਂ ਧਰਨਾ ਲਾਇਆ ਸੀ ਰੋਡ ਦੇ ਉੱਤੇ ਚਾਰ ਪੰਜ ਦਿਨ ਬਾਅਦ ਰੋਡ ਤੋਂ ਧਰਨਾ ਪ੍ਰਸ਼ਾਸਨ ਨੇ ਚੁੱਕਤਾ ਪਰ ਹੁਣ ਫੇਰ ਅਸੀਂ ਉਮੀਦ ਸੀਗੀ ਵੀ ਸ਼ਾਇਦ ਇਹਨੂੰ ਪ੍ਰਸ਼ਾਸਨ ਬੰਦ ਕਰਾ ਦੇਵੇ ਜੇ ਬੰਦ ਕਰਾ ਦੂਗਾ ਪਰ ਬੰਦ ਨਹੀਂ ਕਰਾਇਆ ਹੈਗਾ ਹੁਣ ਅਸੀਂ ਆਕ ਕੇ ਉੱਥੇ ਫੈਕਟਰੀ ਦੇ ਮੂਹਰੇ ਧਰਨਾ ਲਾ ਦਿੱਤਾ ਹੁਣ ਅਸੀਂ ਪ੍ਰਸ਼ਾਸਨ ਨੂੰ ਮੰਗ ਪੱਤਰ ਦੇ ਜੰਨੇ ਆ ਵੀ ਉਹ ਫੈਕਟਰੀ ਨੂੰ ਬੰਦ ਕਰਾਇਆ ਜਾਵੇ ਉਹਦਾ ਕੰਮ ਬੰਦ ਕਰਾਇਆ ਜਾਵੇ ਜੇਕਰ ਇਹ ਬੰਦ ਨਹੀਂ ਕਰਾਉਂਦੇ ਤਾਂ ਅਸੀਂ ਪੌਣੇ ਵਾਲਿੰਦ ਬੱਚਿਆਂ ਸਮੇਤ ਫੈਕਟਰੀ ਦੇ ਮੂਹਰੇ ਬੈਠਾਂਗੇ ਜਦੋਂ ਤੱਕ ਕੰਮ ਨਹੀਂ ਚਲਣਦਾ ਇਹ ਹੀ ਅਸੀਂ ਪ੍ਰਸ਼ਾਸਨ ਤੋਂ ਉਮੀਦ ਕਰਦੇ ਹਾਂ ਪਰ ਇੱਕ ਅਸੀਂ ਇੰਨਾ ਕੁਸ਼ ਕੀਤਾ ਸਾਡੇ ਤਿੰਨ ਪਿੰਡ ਫਕਾਉ ਦੇ ਬੋਰਡ ਲਾਏ ਹੋਏ ਨੇ ਕੋਈ ਸਾਡੇ ਪਿੰਡ ਖਰੀਦਣ ਨੂੰ ਤਿਆਰ ਨਹੀਂ ਕੋਈ ਜ਼ਮੀਨ ਖਰੀਦਣ ਨੂੰ ਤਿਆਰ ਨਹੀਂ ਕਿਉਂਕਿ ਹਰ ਇੱਕ ਵਪਾਰੀ ਡਰਦਾ ਕਿ ਇੰਦਾਂ ਦੀ ਜਗ੍ਹਾ 'ਚ ਮੈਂ ਜਾਊਂਗਾ ਮੇਰਾ ਨੁਕਸਾਨ ਹੋਊਗਾ ਹਰੇਕ ਬੰਦਾ ਪੈਸੇ ਇਨਵੈਸਟ ਕਰਨ ਤੋਂ ਡਰਦਾ ਕਿ ਉਹ ਮਾੜੀ ਜਗ੍ਹਾ ਕੋਈ ਇਨਵੈਸਟਰੀ ਕਰਦਾ ਤੋਂ ਮੁਸ਼ਕਿਲ ਨਾਲ ਹੁਣ ਹਵਾ ਪਾਣੀ ਖਰਾਬ ਹੋਣਾ ਇਹਦੇ ਨਾਲ ਵੀ ਕੰਗਰਾਲੀ ਫੈਕਟਰੀ ਜਲਦੀ ਆ ਉੱਥੇ ਵਿਜ਼ਿਟ ਕਰਵਾਤਾ ਪ੍ਰਸ਼ਾਸਨ ਦਾ ਕਰਾਤਾ ਚਾਰ ਖੂਹ ਬਣੇ ਹੋਏ ਨੇ ਪਾਣੀ ਨੂੰ ਥੱਲੇ ਧਰਤੀ 'ਚ ਪਾਉਂਦੇ ਆ ਹਵਾ ਪਾਣੀ ਖਰਾਬ ਹੁੰਦਾ ਪਰ ਪ੍ਰਸ਼ਾਸਨ ਦੇ ਮੈਂ ਕਹਿੰਦਾ ਵੀ ਕੰਤ ਜੂਨ ਹੀ ਸਰਕਾਰ ਤੁਸੀਂ ਵੋਟਾਂ ਦਾ ਬਾਈਕਾਟ ਕੀਤਾ ਵਾ ਇਹ ਤੁਹਾਡੇ ਨਾਲ ਕਿਸੇ ਵੀ ਪਾਰਟੀ ਨੇ ਜਾਂ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਜੀ ਕਿਸੇ ਪਾਰਟੀ ਨੇ ਕੰਨੈਕਟ ਕਰਿਆ ਅਜੇ ਤੱਕ ਕਿਉਂਕਿ ਮੈਨੂੰ ਲੱਗਦਾ ਵੀ ਸ਼ਾਇਦ ਸਾਡੀਆਂ ਵੋਟਾਂ ਦੀ 10 15 ਮਿੰਟਾਂ ਦੇ ਵੋਟਾਂ ਦੀ ਲੋੜ ਹੈ ਨਹੀਂ ਕਿਸੇ ਵੀ ਪਾਰਟੀ ਨੂੰ ਹਜੇ ਤੱਕ ਨਾ ਮੌਜੂਦਾ ਸਰਕਾਰ ਨੂੰ ਨਾ ਹੋਰ ਪਾਰਟੀਆਂ ਨੂੰ ਨਾ ਕੋਈ ਸਾਡੀ ਸਾਰ ਲੈਂਦਾ ਦੇਖੋ ਪੰਜਾਬ ਦੇ ਵਿੱਚ ਹਲਾਤ ਕੀ ਨੇ ਕਹਨ ਨੂੰ ਵੀ ਹੈਗ ਦੀ ਸੁਣਵਾਈ ਹੁੰਦੀ ਆ ਆ ਤੁਸੀਂ ਆਵਾਮ ਦੇਖ ਲਓ ਵੀ ਕਿੰਨਾਗਾ ਕਿੰਨੇ ਕਿ ਲੋਕੀ ਸੀ ਮੀਡੀਆ ਵੀ ਆਵਾਜ਼ ਬਚਾ ਰਿਹਾ ਹੈ ਪਰ ਕਿਸੇ ਪ੍ਰਸ਼ਾਸਨ ਦੇ ਜਾਂ ਕਿਸੇ ਅਫੀਸਰ ਦੇ ਕੰਮ ਤੇ ਚੁੰਨੀ ਸਰਕਾਰੀ ਪলিউਸ਼ਨ ਬੋਰਡ ਜਿਹੜਾ ਹੈ ਜੀਆਂ ਮਤਲਬ ਦੰਦਾ ਇਹਨਾਂ ਨੂੰ ਲਾਉਣ ਲਈ ਪਰਮਿਸ਼ਨ ਮੈਂ ਸਮਝਦਾ ਵੀ ਉਹ ਉਹਨੂੰ ਉਹ ਸੋਚਣਾ ਚਾਹੀਦਾ ਵੀ ਆਉਣੇ ਵਾਲੇ ਟਾਈਮ 'ਚ ਕੀ ਹੋਊਗਾ ਕਿ ਨੇਵੀਅਲ ਗਰਾਸ ਕਹਿੰਦੇ ਆ ਉਹ ਲੈ ਕੇ ਤਾਂ ਕਿਹਨੇ ਆਉਣਾ ਹੈ ਉਹਦੇ 'ਚ ਕਿੰਨੇ ਨਦੀਨ ਨਾਸ਼ਕ ਜੋ ਕਿੰਨੇ ਨਦੀਨ ਆਉਣੇ ਆ ਜੋ ਲੁਧਿਆਣਾ ਪੀ.ਜੂ ਵਾਲੇ ਵੀ ਨੇ ਉਹ ਕੀ ਸੋਚਦੇ ਆ ਕੋਸਾ ਰਿਜ਼ਲਟ ਨਹੀਂ ਹੈਗਾ ਯਾਨੀ ਆਉਣੇ ਵਾਲੇ ਟਾਈਮ 'ਚ ਰਿਜ਼ਲਟ ਇੰਨਾ ਮਾੜਾ ਹੈ ਜਿਵੇਂ ਆਪਾਂ ਇੱਕ ਵਾਰੀ ਕਣਕਵਾਰੋਂ ਮਗਾਈ ਸੀ ਕਾਂਗਰਸ ਕੂਟੀਏ ਆਪਾਂ ਕਹਿੰਦੇ ਵੀ ਆਈ ਸੀ ਜਿਹਦੇ ਨੁਕਸਾਨ ਨੇ ਇਦਾਂ ਇਹ ਵੀ ਨਜ਼ੀਰ ਆਉਣਾ ਨਾ ਉਹਦੇ ਕੋਈ ਪੀਏਯੂ ਲੁਧਿਆਣਾ ਕਿਉਂਕਿ ਸਾਰੇ ਅਫਸਰ ਇੱਕੋ ਸਰਕਾਰ ਦੇ ਥੱਲੇ ਕੰਮ ਕਰਦੇ ਆ ਸਰਕਾਰ ਦੇ ਕਹਿੰਦੇ ਸਾਰਾ ਕੰਮ ਹੋ ਰਿਹਾ ਕੋਈ ਏਰੀਆ ਚ ਲੋਕਾਂ ਦੀ ਕਿਸੇ ਦੀ ਸੁਣਵਾਈ ਨਹੀਂ ਹੋ ਰਹੀ ਅੱਜ ਜਿਹੜੇ ਮੰਗ ਪੱਤਰ ਦਿੱਤਾ ਵਾ ਕਿਹਨੂੰ ਕਿਹਨੂੰ ਦਿੱਤਾ ਗਿਆ ਵਾ ਇਹ ਅਸੀਂ ਅਸਲੀਅਤਾਂ ਸਾਹਮਣੇ ਦੱਸਦਾ ਜੀ ਇਹਨਾਂ ਦੇ ਉਤਾਰੇ ਜਿਵੇਂ ਐਸਐਸਪੀ ਸਾਹਿਬ ਨੂੰ ਭੇਜਿਆ ਡਿਪਟੀ ਸਾਹਿਬ ਨੂੰ ਭੇਜਿਆ ਐਸਐਚਓ ਸਾਹਿਬ ਨੂੰ ਭੇਜਿਆ ਡੀਸੀ ਸਾਹਿਬ ਨੂੰ ਭੇਜਿਆ ਕਿੰਨੇ ਕੁ ਜੱਥ ਸਾਡੇ ਨਾਲ ਹੀ ਕਿਸਾਨ ਜਥੇਬੰਦੀਆਂ ਸਾਰੀਆਂ ਹੀ ਨੇ ਕੋਈ ਮਜ਼ਦੂਰ ਸੰਘਰਸ਼ ਕਮੇਟੀ ਐਟੀਆਂ ਨੇ ਉਹ ਨਾਲ ਨੇ ਜੀ ਹੋਰ ਲੋਕਲ ਜਥੇਬੰਦੀਆਂ ਜਿੰਨੀਆਂ ਸਮਾਏ ਭੁਲਾਈ ਵਾਲੀਆਂ ਨੇ ਉਹ ਸਾਡੇ ਨਾਲ ਨੇ ਪਰ ਪ੍ਰਸ਼ਾਸਨ ਦੇਖੋ ਹੁਣ ਕੀ ਕਹਿੰਦਾ ਅੱਜ ਮੰਗ ਪੱਤਰ ਦੇ ਚਲੇ ਜਿਸ ਤੋਂ ਬਾਅਦ ਸਾਡੇ ਐਕਸ਼ਨ ਕਮੇਟੀ ਦਾ ਕੀ ਫੈਸਲਾ ਹੋਊ ਜਾਂ ਸੱਤ ਘੜ ਕੇ ਵਿਚਾਰਾਂਗੇ ਉਹਦੇ ਅਕੋਰਡਿੰਗ ਫਿਰ ਐਸਟੇਡੀਅਮ ਸਮਰਾਲਾ ਨੇ ਤੁਹਾਨੂੰ ਕੀ ਅਭਿਸ਼ਾਸ਼ਣ ਦਿੱਤਾ ਵਾ ਉਹਨਾਂ ਨੇ ਕਿਹਾ ਜੀ ਵੀ ਭੇਚਾਂਗੇ ਜੋ ਵੀ ਉਧਰੋਂ ਅਨਾਉਂਸ ਹੁੰਦਾ ਹੈ ਡੀਸੀ ਸਾਹਿਬ ਵੱਲੋਂ ਜੋ ਉੱਪਰੋਂ ਉਹ ਤੁਹਾਨੂੰ ਸ਼ਾਮ ਨੂੰ ਜਾਂ ਕੱਲ ਤੱਕ ਦੱਸ ਦਾਂਗੇ ਮੇਰਾ ਨਾਮ ਪਰਮਜੀਤ ਕੌਰ ਹੈ ਅੱਜ ਮੰਗ ਪੱਤਰ ਦੇਣ ਆਏ ਹਾਂ ਸਮਰਾਲਕੀ ਕੀ ਕਹਿਣਾ ਚਾਹੋਗੇ ਇਹ ਮੰਗ ਪੱਤਰ ਅਸੀਂ ਤਾਂ ਦੇਣ ਆਏ ਆ ਜੀ ਐਸ ਜੀ ਐਮ ਸਾਹਿਬ ਨੂੰ ਕਿਉਂਕਿ ਉੱਥੇ ਫੈਕਟਰੀ ਦੇ ਵਿੱਚ ਉਹ ਸਾਰੀ ਦਾ ਕੰਮ ਹਜੇ ਵੀ ਚੱਲ ਰਿਹਾ ਹੈ ਜੇ ਉਹ ਕੰਮ ਬੰਦ ਕਰਉਣ ਤਰਾਂਤ ਨਹੀਂ ਤਾਂ ਅੱਗੋਂ ਵੀ ਕੋਈ ਬੜਾ ਤੇਜ਼ ਐਕਸ਼ਨ ਲਵਾਂਗੇ ਅਸੀਂ ਜੇ ਨਾ ਕੰਮ ਬੰਦ ਕਰਾਇਆ ਗਿਆ ਜਿਹੜੀ ਫੈਕਟਰੀ ਲੱਗਣ ਜਾ ਰਹੀ ਆ ਉਹਦਾ ਕੀ ਕੋ ਜਿਹੜਾ ਨੁਕਸਾਨ ਆ ਤੁਹਾਨੂੰ ਕੀ ਨੁਕਸਾਨ ਨੇ ਉਹਦਾ ਨੁਕਸਾਨ ਤਾਂ ਇਹ ਆ ਉਹਨਾਂ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਲੱਗਣੀਆਂ ਸਾਡਾ ਪਾਣੀ ਜਿਹੜਾ ਧਰਤੀਆਂ ਥੱਲੇ ਆ ਉਹ ਪ੍ਰਦੂਸ਼ਿਤ ਹੋਣਾ ਹਵਾ ਪ੍ਰਦੂਸ਼ਣ ਹੋਣੀ ਆ ਸਾਡੀ ਤੇ ਹੁਣ ਇਹਦੇ ਨਾਲ ਦੀ ਗੁੰਹਰਾਲੀ ਸਿੱਖਾਂ ਲੱਗੀ ਹੋਈ ਆ ਜੀ ਰਾਜਪੂਤਾਂ ਉਥੇ ਪਤਾ ਹੀ ਤੁਹਾਨੂੰ ਕਿ ਕਿੰਨਾ ਮਾੜਾ ਹਾਲ ਆ ਉਹਨਾਂ ਦਾ ਵੋਟਾਂ ਦਾ ਬਾਈਕਟ ਕੀਤਾ ਯਾਰ ਕਿੰਨੇ ਕੁ ਪਿੰਡਾਂ ਵੱਲੋਂ ਕੀਤਾ ਜਾ ਰਿਹਾ ਵੋ تقريبا ਆਲੇ-ਦਾਲੇ ਦੇ 10 ਪਿੰਡ ਜੀ 10 ਪਿੰਡਾਂ ਨੇ ਵੋਟਾਂ ਦਾ ਬਾਈਕਟ ਕੀਤਾ ਅੱਜ ਜਥੇਬੰਦੀਆਂ ਵੀ ਤੁਹਾਡੇ ਨਾਲ ਆਈਆਂ ਨੇ ਕਿੰਨੀਆਂ ਕਿ ਜਥੇਬੰਦੀਆਂ ਨੇ ਜਿਹੜੀਆਂ ਕਾਂਗਰਸ ਸਾਰੀਆਂ ਜੀ ਜਨ ਸੋਨ ਮੋਰਚਾ ਸਭ ਸਾਰੀਆਂ ਜਥੇਬੰਦੀਆਂ ਸਾਡੇ ਨਾਲ ਨੇ ਹੁਣ ਤੁਸੀਂ ਮੰਗ ਪੱਤਰ ਦਿੱਤਾ ਹੈ ਕਿ ਜੇ ਮੰਗ ਪੱਤਰ ਦੇ ਵੀ ਤੁਸੀਂ ਐ ਕਿਹਾ ਵਾ ਵੀ ਜੇ ਫੈਕਟਰੀ ਬੰਦ ਕਰਾਈ ਜਾਵੇ ਜਿਹੜਾ ਕੰਮ ਹੋ ਰਿਹਾ ਉਹ ਬੰਦ ਕਰਾਇਆ ਜਾਵੇ ਅਗਰ ਨਹੀਂ ਹੁੰਦਾ ਤੇ ਅੱਗੇ ਕੀ ਸੰਘਰਸ਼ ਹੋਏਗਾ ਅੱਗੇ ਜੀ ਬਸ ਤੇ ਇਹ ਸੰਘਰਸ਼ ਲਾਵਾਂਗੇ ਜੇ ਮਤਲਬ ਨਾ ਇਹਨਾਂ ਨੇ ਪ੍ਰਸ਼ਾਸਨ ਨੇ ਬੰਦ ਕਰਾਇਆ ਜਿਵੇਂ ਹੁਣ ਸਾਡੀ ਐਕਸ਼ਨ ਕਮੇਟੀ ਸਾਨੂੰ ਫਿਰ ਗਾਈਡੈਂਸ ਦੇਊਗੀ ਅਸੀਂ ਫਿਰ ਆਪਣੇ ਤਰੀਕੇ ਨਾਲ ਬੰਦ ਕਰਾਵਾਂਗੇ ਅਸੀਂ ਮੂਰੇ ਬੰਦ